ਪੰਜਾਬ ਵਿੱਚ ਪੁਲਿਸ ਨੇ ਲੰਘੇ ਦਿਨ ਇੱਕ ਮੁਹਿੰਮ ਚਲਾਈ, ਜਿਸ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਅਖਬਾਰਾਂ ਦੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ। ਇਹ ਚੈਕਿੰਗ ਰਾਤ 10 ਵਜੇ ਸ਼ੁਰੂ ਹੋਈ ਤੇ ਸਵੇਰ ਤੱਕ ਜਾਰੀ ਰਹੀ। ਨਤੀਜੇ ਵਜੋਂ ਜ਼ਿਆਦਾਤਰ ਸ਼ਹਿਰਾਂ, ਕਸਬਿਆਂ ਤੇ ਪਿੰਡਾਂ ਵਿੱਚ ਲੋਕ ਸਵੇਰੇ ਸਮੇਂ ਸਿਰ ਆਪਣੇ ਅਖਬਾਰ ਪ੍ਰਾਪਤ ਨਹੀਂ ਕਰ ਸਕੇ। ਸੂਤਰਾਂ ਅਨੁਸਾਰ ਪੁਲਿਸ ਨੂੰ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਦੀ ਸਪਲਾਈ ਬਾਰੇ ਜਾਣਕਾਰੀ ਸੀ। ਇਸ ਲਈ ਸੂਬੇ ਭਰ ਦੇ ਵਿੱਚ ਵੱਖ-ਵੱਖ ਅਖਬਾਰ ਪ੍ਰਿੰਟਿੰਗ ਸੈਂਟਰਾਂ ਤੋਂ ਅਖਬਾਰਾਂ ਲੈ ਕੇ ਜਾਣ ਵਾਲੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ। ਕਈ ਥਾਵਾਂ ਤੇ ਡੌਗ ਸਕੁਐਡ ਵੀ ਬੁਲਾਏ ਗਏ। ਕੁਝ ਮਾਮਲਿਆਂ ਵਿੱਚ ਵਾਹਨਾਂ ਨੂੰ ਜਾਂਚ ਲਈ ਥਾਣਿਆਂ ਦੇ ਅੰਦਰ ਵੀ ਲਿਜਾਇਆ ਗਿਆ। ਇਸੇ ਦੌਰਾਨ ਪੰਜਾਬ ਪੁਲਿਸ ਦੇ ਕਿਸੇ ਵੀ ਸੀਨੀਅਰ ਅਧਿਕਾਰੀ ਨੇ ਇਸ ਤੇ ਕੋਈ ਵੀ ਅਧਿਕਾਰਤ ਟਿੱਪਣੀ ਨਹੀਂ ਕੀਤੀ। ਇਸ ਤੋਂ ਇਲਾਵਾ ਪੰਜਾਬ ਵਿੱਚ ਕੁਝ ਘੰਟਿਆਂ ਲਈ ਅਖਬਾਰਾਂ ਦੀਆਂ ਵੈਬਸਾਈਟਾਂ ਅਤੇ ਡਿਜੀਟਲ ਪਲੇਟਫਾਰਮਾਂ ਤੇ ਪਾਬੰਦੀਆਂ ਨੇ ਵੀ ਨਵੀਂ ਚਰਚਾ ਛੇੜ ਦਿੱਤੀ ਹੈ। ਨਿਗਰਾਨ ਵਰਗ ਕਹਿੰਦਾ ਹੈ ਕਿ ਤਾਕਤ ਦੀ ਦੁਰਵਰਤੋਂ ਦਾ ਇਹ ਰੁਝਾਨ ਕੋਈ ਨਵਾਂ ਨਹੀਂ ਹੈ। ਇਹ ਪ੍ਰਕਿਰਿਆ ਉਹਨਾਂ ਵਰਗਾਂ ਤੋਂ ਸ਼ੁਰੂ ਹੋਈ ਸੀ ਜਿਨ੍ਹਾਂ ਨੂੰ ਵੱਖਰਾ ਦਿਖਾ ਕੇ ਟਾਰਗੇਟ ਕੀਤਾ ਗਿਆ ਸੀ ਤੇ ਹੁਣ ਮੁੱਖ ਧਾਰਾ ਮੀਡੀਆ ਇਸ ਦਾ ਸਾਹਮਣਾ ਕਰ ਰਹੀ ਹੈ। ਸਾਲ 2020 ਵਿੱਚ ਕੁਝ ਸਿੱਖ ਸੰਸਥਾਵਾਂ ਨਾਲ ਜੁੜੀਆਂ ਵੈਬਸਾਈਟਾਂ ਅਤੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਰੋਕ ਲਗਾਈ ਗਈ ਸੀ। ਉਸ ਸਮੇਂ ਵੱਡੇ ਮੀਡੀਆ ਗਰੁੱਪਾਂ ਨੇ ਇਸ ਨੂੰ ਸਿਰਫ ਇੱਕ ਖਾਸ ਸਮੁਦਾਇ ਨਾਲ ਜੋੜਿਆ ਸੀ ਅਤੇ ਉਹਨਾਂ ਨੇ ਇਸ ਤੇ ਚੁੱਪੀ ਧਾਰ ਲਈ ਸੀ। ਸਾਲ 2023 ਵਿੱਚ ਵਾਰੀ ਆਈ ਮੁੱਖ ਧਾਰਾ ਡਿਜੀਟਲ ਨਿਊਜ਼ ਪਲੇਟਫਾਰਮਾਂ ਦੀ। ਫਿਰ ਵੀ ਅਖੌਤੀ ਅਖਬਾਰਾਂ ਨੇ ਇਸ ਨੂੰ ਆਪਣਾ ਮਸਲਾ ਨਹੀਂ ਮੰਨਿਆ ਤੇ ਚੁੱਪੀ ਸਾਧ ਲਈ ਅਤੇ ਹੁਣ ਜਦੋਂ ਸਰਕਾਰੀ ਤੌਰ ਤੇ ਅਖਬਾਰਾਂ ਨੂੰ ਕੁਝ ਘੰਟਿਆਂ ਲਈ ਰੋਕਿਆ ਗਿਆ ਤਾਂ ਚਿੰਤਾ ਵਧਣੀ ਤਾਂ ਲਾਜ਼ਮੀ ਸੀ। ਨਿਗਰਾਨ ਮੰਨਦੇ ਹਨ ਕਿ ਇਹੋ ਰਾਹ ਤੇ ਜੋ ਪਹਿਲੇ ਵੱਖਰੇ ਸਮਝੇ ਗਏ ਸਨ ਹਿੱਸਿਆਂ ਨਾਲ ਸ਼ੁਰੂ ਹੋਇਆ ਸੀ ਤੇ ਹੁਣ ਸਾਰੇ ਮੀਡੀਆ ਤੱਕ ਪਹੁੰਚ ਰਿਹਾ ਹੈ। ਵਿਸ਼ਲੇਸ਼ਕ ਕਹਿੰਦੇ ਹਨ ਕਿ ਜਦੋਂ ਤਾਕਤ ਦਾ ਦੁਰਉਪਯੋਗ ਕਿਸੇ ਇੱਕ ਵਰਗ ਤੇ ਹੁੰਦਾ ਹੈ ਤਾਂ ਬਾਕੀ ਸਮਾਜ ਚੁੱਪ ਰਹਿੰਦਾ ਹੈ, ਤਾਂ ਆਖਿਰਕਾਰ ਇਸ ਦਾ ਖਮਿਆਜਾ ਹਰ ਕਿਸੇ ਨੂੰ ਭੁਗਤਣਾ ਹੀ ਪੈਂਦਾ ਹੈ। ਸਿਆਸੀ ਪੱਖੋਂ ਵੀ ਤਨਕਸ਼ੀ ਕੀਤੀ ਜਾ ਰਹੀ ਹੈ ਕਿ ਸਰਕਾਰਾਂ ਭਾਵੇਂ ਕਿਹੜੀਆਂ ਵੀ ਹੋਣ, ਤਾਕਤ ਦੇ ਢਾਂਚੇ ਅਤੇ ਕੇਂਦਰੀ ਨੀਤੀਆਂ ਦੇ ਕਾਰਨ ਪਾਬੰਦੀਆਂ ਦੀ ਪ੍ਰਕਿਰਿਆ ਵੱਖ-ਵੱਖ ਰੂਪਾਂ ਦੇ ਵਿੱਚ ਜਾਰੀ ਰਹਿੰਦੀ ਹੈ। ਮਿਸਾਲ ਵਜੋਂ ਕੁਝ ਟਿੱਪਣੀਕਾਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਨ ਕਿ ਵਿਰੋਧ ਦੇ ਦੌਰਾਨ ਜਿਨ੍ਹਾਂ ਕਦਮਾਂ ਦੀ ਨਿੰਦਾ ਕੀਤੀ ਜਾਂਦੀ ਸੀ, ਸਰਕਾਰ ਬਣਨ ਮਗਰੋਂ ਉਹੀ ਹਥਕੰਡੇ ਅਪਣਾਏ ਜਾ ਰਹੇ ਹਨ। ਮਾਹਿਰਾਂ ਦਾ ਮੰਨਣਾ ਹੈ ਕਿ ਇਸ ਸਮੱਸਿਆ ਦਾ ਹੱਲ ਤਦੋਂ ਹੀ ਸੰਭਵ ਹੋ ਸਕਦਾ ਹੈ ਜਦੋਂ ਸਮਾਜ ਅਤੇ ਮੀਡੀਆ ਇੱਕ ਦੂਜੇ ਨਾਲ ਖੜ੍ਹ ਕੇ ਤਾਕਤ ਦੇ ਦੁਰਉਪਯੋਗ ਦਾ ਵਿਰੋਧ ਕਰਨ। ਸਿਰਫ ਉਦੋਂ ਹੀ ਮੀਡੀਆ ਦੀ ਆਜ਼ਾਦੀ ਸੰਭਵ ਹੋ ਸਕੇਗੀ। ਪੰਜਾਬ ਵਿੱਚ ਪੁਲਿਸ ਨੇ ਲੰਘੇ ਦਿਨ ਇੱਕ ਮੁਹਿੰਮ ਚਲਾਈ, ਜਿਸ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਅਖਬਾਰਾਂ ਦੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ। ਇਹ ਚੈਕਿੰਗ ਰਾਤ 10 ਵਜੇ ਸ਼ੁਰੂ ਹੋਈ ਤੇ ਸਵੇਰ ਤੱਕ ਜਾਰੀ ਰਹੀ। ਨਤੀਜੇ ਵਜੋਂ ਜ਼ਿਆਦਾਤਰ ਸ਼ਹਿਰਾਂ, ਕਸਬਿਆਂ ਤੇ ਪਿੰਡਾਂ ਵਿੱਚ ਲੋਕ ਸਵੇਰੇ ਸਮੇਂ ਸਿਰ ਆਪਣੇ ਅਖਬਾਰ ਪ੍ਰਾਪਤ ਨਹੀਂ ਕਰ ਸਕੇ। ਸੂਤਰਾਂ ਅਨੁਸਾਰ ਪੁਲਿਸ ਨੂੰ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਦੀ ਸਪਲਾਈ ਬਾਰੇ ਜਾਣਕਾਰੀ ਸੀ।
ਇਸ ਲਈ ਸੂਬੇ ਭਰ ਦੇ ਵਿੱਚ ਵੱਖ-ਵੱਖ ਅਖਬਾਰ ਪ੍ਰਿੰਟਿੰਗ ਸੈਂਟਰਾਂ ਤੋਂ ਅਖਬਾਰਾਂ ਲੈ ਕੇ ਜਾਣ ਵਾਲੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ। ਕਈ ਥਾਵਾਂ ਤੇ ਡੌਗ ਸਕੁਐਡ ਵੀ ਬੁਲਾਏ ਗਏ। ਕੁਝ ਮਾਮਲਿਆਂ ਵਿੱਚ ਵਾਹਨਾਂ ਨੂੰ ਜਾਂਚ ਲਈ ਥਾਣਿਆਂ ਦੇ ਅੰਦਰ ਵੀ ਲਿਜਾਇਆ ਗਿਆ। ਇਸੇ ਦੌਰਾਨ ਪੰਜਾਬ ਪੁਲਿਸ ਦੇ ਕਿਸੇ ਵੀ ਸੀਨੀਅਰ ਅਧਿਕਾਰੀ ਨੇ ਇਸ ਤੇ ਕੋਈ ਵੀ ਅਧਿਕਾਰਤ ਟਿੱਪਣੀ ਨਹੀਂ ਕੀਤੀ। ਇਸ ਤੋਂ ਇਲਾਵਾ ਪੰਜਾਬ ਵਿੱਚ ਕੁਝ ਘੰਟਿਆਂ ਲਈ ਅਖਬਾਰਾਂ ਦੀਆਂ ਵੈਬਸਾਈਟਾਂ ਅਤੇ ਡਿਜੀਟਲ ਪਲੇਟਫਾਰਮਾਂ ਤੇ ਪਾਬੰਦੀਆਂ ਨੇ ਵੀ ਨਵੀਂ ਚਰਚਾ ਛੇੜ ਦਿੱਤੀ ਹੈ। ਨਿਗਰਾਨ ਵਰਗ ਕਹਿੰਦਾ ਹੈ ਕਿ ਤਾਕਤ ਦੀ ਦੁਰਵਰਤੋਂ ਦਾ ਇਹ ਰੁਝਾਨ ਕੋਈ ਨਵਾਂ ਨਹੀਂ ਹੈ। ਇਹ ਪ੍ਰਕਿਰਿਆ ਉਹਨਾਂ ਵਰਗਾਂ ਤੋਂ ਸ਼ੁਰੂ ਹੋਈ ਸੀ ਜਿਨ੍ਹਾਂ ਨੂੰ ਵੱਖਰਾ ਦਿਖਾ ਕੇ ਟਾਰਗੇਟ ਕੀਤਾ ਗਿਆ ਸੀ ਤੇ ਹੁਣ ਮੁੱਖ ਧਾਰਾ ਮੀਡੀਆ ਇਸ ਦਾ ਸਾਹਮਣਾ ਕਰ ਰਹੀ ਹੈ। ਸਾਲ 2020 ਵਿੱਚ ਕੁਝ ਸਿੱਖ ਸੰਸਥਾਵਾਂ ਨਾਲ ਜੁੜੀਆਂ ਵੈਬਸਾਈਟਾਂ ਅਤੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਰੋਕ ਲਗਾਈ ਗਈ ਸੀ। ਉਸ ਸਮੇਂ ਵੱਡੇ ਮੀਡੀਆ ਗਰੁੱਪਾਂ ਨੇ ਇਸ ਨੂੰ ਸਿਰਫ ਇੱਕ ਖਾਸ ਸਮੁਦਾਇ ਨਾਲ ਜੋੜਿਆ ਸੀ ਅਤੇ ਉਹਨਾਂ ਨੇ ਇਸ ਤੇ ਚੁੱਪੀ ਧਾਰ ਲਈ ਸੀ। ਸਾਲ 2023 ਵਿੱਚ ਵਾਰੀ ਆਈ ਮੁੱਖ ਧਾਰਾ ਡਿਜੀਟਲ ਨਿਊਜ਼ ਪਲੇਟਫਾਰਮਾਂ ਦੀ। ਫਿਰ ਵੀ ਅਖੌਤੀ ਅਖਬਾਰਾਂ ਨੇ ਇਸ ਨੂੰ ਆਪਣਾ ਮਸਲਾ ਨਹੀਂ ਮੰਨਿਆ ਤੇ ਚੁੱਪੀ ਸਾਧ ਲਈ ਅਤੇ ਹੁਣ ਜਦੋਂ ਸਰਕਾਰੀ ਤੌਰ ਤੇ ਅਖਬਾਰਾਂ ਨੂੰ ਕੁਝ ਘੰਟਿਆਂ ਲਈ ਰੋਕਿਆ ਗਿਆ ਤਾਂ ਚਿੰਤਾ ਵਧਣੀ ਤਾਂ ਲਾਜ਼ਮੀ ਸੀ। ਨਿਗਰਾਨ ਮੰਨਦੇ ਹਨ ਕਿ ਇਹੋ ਰਾਹ ਤੇ ਜੋ ਪਹਿਲੇ ਵੱਖਰੇ ਸਮਝੇ ਗਏ ਸਨ ਹਿੱਸਿਆਂ ਨਾਲ ਸ਼ੁਰੂ ਹੋਇਆ ਸੀ ਤੇ ਹੁਣ ਸਾਰੇ ਮੀਡੀਆ ਤੱਕ ਪਹੁੰਚ ਰਿਹਾ ਹੈ। ਵਿਸ਼ਲੇਸ਼ਕ ਕਹਿੰਦੇ ਹਨ ਕਿ ਜਦੋਂ ਤਾਕਤ ਦਾ ਦੁਰਉਪਯੋਗ ਕਿਸੇ ਇੱਕ ਵਰਗ ਤੇ ਹੁੰਦਾ ਹੈ ਤਾਂ ਬਾਕੀ ਸਮਾਜ ਚੁੱਪ ਰਹਿੰਦਾ ਹੈ, ਤਾਂ ਆਖਿਰਕਾਰ ਇਸ ਦਾ ਖਮਿਆਜਾ ਹਰ ਕਿਸੇ ਨੂੰ ਭੁਗਤਣਾ ਹੀ ਪੈਂਦਾ ਹੈ। ਸਿਆਸੀ ਪੱਖੋਂ ਵੀ ਤਨਕਸ਼ੀ ਕੀਤੀ ਜਾ ਰਹੀ ਹੈ ਕਿ ਸਰਕਾਰਾਂ ਭਾਵੇਂ ਕਿਹੜੀਆਂ ਵੀ ਹੋਣ, ਤਾਕਤ ਦੇ ਢਾਂਚੇ ਅਤੇ ਕੇਂਦਰੀ ਨੀਤੀਆਂ ਦੇ ਕਾਰਨ ਪਾਬੰਦੀਆਂ ਦੀ ਪ੍ਰਕਿਰਿਆ ਵੱਖ-ਵੱਖ ਰੂਪਾਂ ਦੇ ਵਿੱਚ ਜਾਰੀ ਰਹਿੰਦੀ ਹੈ। ਮਿਸਾਲ ਵਜੋਂ ਕੁਝ ਟਿੱਪਣੀਕਾਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਨ ਕਿ ਵਿਰੋਧ ਦੇ ਦੌਰਾਨ ਜਿਨ੍ਹਾਂ ਕਦਮਾਂ ਦੀ ਨਿੰਦਾ ਕੀਤੀ ਜਾਂਦੀ ਸੀ, ਸਰਕਾਰ ਬਣਨ ਮਗਰੋਂ ਉਹੀ ਹਥਕੰਡੇ ਅਪਣਾਏ ਜਾ ਰਹੇ ਹਨ। ਮਾਹਿਰਾਂ ਦਾ ਮੰਨਣਾ ਹੈ ਕਿ ਇਸ ਸਮੱਸਿਆ ਦਾ ਹੱਲ ਤਦੋਂ ਹੀ ਸੰਭਵ ਹੋ ਸਕਦਾ ਹੈ ਜਦੋਂ ਸਮਾਜ ਅਤੇ ਮੀਡੀਆ ਇੱਕ ਦੂਜੇ ਨਾਲ ਖੜ੍ਹ ਕੇ ਤਾਕਤ ਦੇ ਦੁਰਉਪਯੋਗ ਦਾ ਵਿਰੋਧ ਕਰਨ। ਸਿਰਫ ਉਦੋਂ ਹੀ ਮੀਡੀਆ ਦੀ ਆਜ਼ਾਦੀ ਸੰਭਵ ਹੋ ਸਕੇਗੀ। ਪੰਜਾਬ ਵਿੱਚ ਪੁਲਿਸ ਨੇ ਲੰਘੇ ਦਿਨ ਇੱਕ ਮੁਹਿੰਮ ਚਲਾਈ, ਜਿਸ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਅਖਬਾਰਾਂ ਦੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ। ਇਹ ਚੈਕਿੰਗ ਰਾਤ 10 ਵਜੇ ਸ਼ੁਰੂ ਹੋਈ ਤੇ ਸਵੇਰ ਤੱਕ ਜਾਰੀ ਰਹੀ। ਨਤੀਜੇ ਵਜੋਂ ਜ਼ਿਆਦਾਤਰ ਸ਼ਹਿਰਾਂ, ਕਸਬਿਆਂ ਤੇ ਪਿੰਡਾਂ ਵਿੱਚ ਲੋਕ ਸਵੇਰੇ ਸਮੇਂ ਸਿਰ ਆਪਣੇ ਅਖਬਾਰ ਪ੍ਰਾਪਤ ਨਹੀਂ ਕਰ ਸਕੇ। ਸੂਤਰਾਂ ਅਨੁਸਾਰ ਪੁਲਿਸ ਨੂੰ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਦੀ ਸਪਲਾਈ ਬਾਰੇ ਜਾਣਕਾਰੀ ਸੀ। ਇਸ ਲਈ ਸੂਬੇ ਭਰ ਦੇ ਵਿੱਚ ਵੱਖ-ਵੱਖ ਅਖਬਾਰ ਪ੍ਰਿੰਟਿੰਗ ਸੈਂਟਰਾਂ ਤੋਂ ਅਖਬਾਰਾਂ ਲੈ ਕੇ ਜਾਣ ਵਾਲੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ। ਕਈ ਥਾਵਾਂ ਤੇ ਡੌਗ ਸਕੁਐਡ ਵੀ ਬੁਲਾਏ ਗਏ। ਕੁਝ ਮਾਮਲਿਆਂ ਵਿੱਚ ਵਾਹਨਾਂ ਨੂੰ ਜਾਂਚ ਲਈ ਥਾਣਿਆਂ ਦੇ ਅੰਦਰ ਵੀ ਲਿਜਾਇਆ ਗਿਆ। ਇਸੇ ਦੌਰਾਨ ਪੰਜਾਬ ਪੁਲਿਸ ਦੇ ਕਿਸੇ ਵੀ ਸੀਨੀਅਰ ਅਧਿਕਾਰੀ ਨੇ ਇਸ ਤੇ ਕੋਈ ਵੀ ਅਧਿਕਾਰਤ ਟਿੱਪਣੀ ਨਹੀਂ ਕੀਤੀ। ਇਸ ਤੋਂ ਇਲਾਵਾ ਪੰਜਾਬ ਵਿੱਚ ਕੁਝ ਘੰਟਿਆਂ ਲਈ ਅਖਬਾਰਾਂ ਦੀਆਂ ਵੈਬਸਾਈਟਾਂ ਅਤੇ ਡਿਜੀਟਲ ਪਲੇਟਫਾਰਮਾਂ ਤੇ ਪਾਬੰਦੀਆਂ ਨੇ ਵੀ ਨਵੀਂ ਚਰਚਾ ਛੇੜ ਦਿੱਤੀ ਹੈ। ਨਿਗਰਾਨ ਵਰਗ ਕਹਿੰਦਾ ਹੈ ਕਿ ਤਾਕਤ ਦੀ ਦੁਰਵਰਤੋਂ ਦਾ ਇਹ ਰੁਝਾਨ ਕੋਈ ਨਵਾਂ ਨਹੀਂ ਹੈ। ਇਹ ਪ੍ਰਕਿਰਿਆ ਉਹਨਾਂ ਵਰਗਾਂ ਤੋਂ ਸ਼ੁਰੂ ਹੋਈ ਸੀ ਜਿਨ੍ਹਾਂ ਨੂੰ ਵੱਖਰਾ ਦਿਖਾ ਕੇ ਟਾਰਗੇਟ ਕੀਤਾ ਗਿਆ ਸੀ ਤੇ ਹੁਣ ਮੁੱਖ ਧਾਰਾ ਮੀਡੀਆ ਇਸ ਦਾ ਸਾਹਮਣਾ ਕਰ ਰਹੀ ਹੈ। ਸਾਲ 2020 ਵਿੱਚ ਕੁਝ ਸਿੱਖ ਸੰਸਥਾਵਾਂ ਨਾਲ ਜੁੜੀਆਂ ਵੈਬਸਾਈਟਾਂ ਅਤੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਰੋਕ ਲਗਾਈ ਗਈ ਸੀ। ਉਸ ਸਮੇਂ ਵੱਡੇ ਮੀਡੀਆ ਗਰੁੱਪਾਂ ਨੇ ਇਸ ਨੂੰ ਸਿਰਫ ਇੱਕ ਖਾਸ ਸਮੁਦਾਇ ਨਾਲ ਜੋੜਿਆ ਸੀ ਅਤੇ ਉਹਨਾਂ ਨੇ ਇਸ ਤੇ ਚੁੱਪੀ ਧਾਰ ਲਈ ਸੀ। ਸਾਲ 2023 ਵਿੱਚ ਵਾਰੀ ਆਈ ਮੁੱਖ ਧਾਰਾ ਡਿਜੀਟਲ ਨਿਊਜ਼ ਪਲੇਟਫਾਰਮਾਂ ਦੀ। ਫਿਰ ਵੀ ਅਖੌਤੀ ਅਖਬਾਰਾਂ ਨੇ ਇਸ ਨੂੰ ਆਪਣਾ ਮਸਲਾ ਨਹੀਂ ਮੰਨਿਆ ਤੇ ਚੁੱਪੀ ਸਾਧ ਲਈ ਅਤੇ ਹੁਣ ਜਦੋਂ ਸਰਕਾਰੀ ਤੌਰ ਤੇ ਅਖਬਾਰਾਂ ਨੂੰ ਕੁਝ ਘੰਟਿਆਂ ਲਈ ਰੋਕਿਆ ਗਿਆ ਤਾਂ ਚਿੰਤਾ ਵਧਣੀ ਤਾਂ ਲਾਜ਼ਮੀ ਸੀ। ਨਿਗਰਾਨ ਮੰਨਦੇ ਹਨ ਕਿ ਇਹੋ ਰਾਹ ਤੇ ਜੋ ਪਹਿਲੇ ਵੱਖਰੇ ਸਮਝੇ ਗਏ ਸਨ ਹਿੱਸਿਆਂ ਨਾਲ ਸ਼ੁਰੂ ਹੋਇਆ ਸੀ ਤੇ ਹੁਣ ਸਾਰੇ ਮੀਡੀਆ ਤੱਕ ਪਹੁੰਚ ਰਿਹਾ ਹੈ। ਵਿਸ਼ਲੇਸ਼ਕ ਕਹਿੰਦੇ ਹਨ ਕਿ ਜਦੋਂ ਤਾਕਤ ਦਾ ਦੁਰਉਪਯੋਗ ਕਿਸੇ ਇੱਕ ਵਰਗ ਤੇ ਹੁੰਦਾ ਹੈ ਤਾਂ ਬਾਕੀ ਸਮਾਜ ਚੁੱਪ ਰਹਿੰਦਾ ਹੈ, ਤਾਂ ਆਖਿਰਕਾਰ ਇਸ ਦਾ ਖਮਿਆਜਾ ਹਰ ਕਿਸੇ ਨੂੰ ਭੁਗਤਣਾ ਹੀ ਪੈਂਦਾ ਹੈ। ਸਿਆਸੀ ਪੱਖੋਂ ਵੀ ਤਨਕਸ਼ੀ ਕੀਤੀ ਜਾ ਰਹੀ ਹੈ ਕਿ ਸਰਕਾਰਾਂ ਭਾਵੇਂ ਕਿਹੜੀਆਂ ਵੀ ਹੋਣ, ਤਾਕਤ ਦੇ ਢਾਂਚੇ ਅਤੇ ਕੇਂਦਰੀ ਨੀਤੀਆਂ ਦੇ ਕਾਰਨ ਪਾਬੰਦੀਆਂ ਦੀ ਪ੍ਰਕਿਰਿਆ ਵੱਖ-ਵੱਖ ਰੂਪਾਂ ਦੇ ਵਿੱਚ ਜਾਰੀ ਰਹਿੰਦੀ ਹੈ। ਮਿਸਾਲ ਵਜੋਂ ਕੁਝ ਟਿੱਪਣੀਕਾਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਨ ਕਿ ਵਿਰੋਧ ਦੇ ਦੌਰਾਨ ਜਿਨ੍ਹਾਂ ਕਦਮਾਂ ਦੀ ਨਿੰਦਾ ਕੀਤੀ ਜਾਂਦੀ ਸੀ, ਸਰਕਾਰ ਬਣਨ ਮਗਰੋਂ ਉਹੀ ਹਥਕੰਡੇ ਅਪਣਾਏ ਜਾ ਰਹੇ ਹਨ। ਮਾਹਿਰਾਂ ਦਾ ਮੰਨਣਾ ਹੈ ਕਿ ਇਸ ਸਮੱਸਿਆ ਦਾ ਹੱਲ ਤਦੋਂ ਹੀ ਸੰਭਵ ਹੋ ਸਕਦਾ ਹੈ ਜਦੋਂ ਸਮਾਜ ਅਤੇ ਮੀਡੀਆ ਇੱਕ ਦੂਜੇ ਨਾਲ ਖੜ੍ਹ ਕੇ ਤਾਕਤ ਦੇ ਦੁਰਉਪਯੋਗ ਦਾ ਵਿਰੋਧ ਕਰਨ। ਸਿਰਫ ਉਦੋਂ ਹੀ ਮੀਡੀਆ ਦੀ ਆਜ਼ਾਦੀ ਸੰਭਵ ਹੋ ਸਕੇਗੀ। ਪੰਜਾਬ ਵਿੱਚ ਪੁਲਿਸ ਨੇ ਲੰਘੇ ਦਿਨ ਇੱਕ ਮੁਹਿੰਮ ਚਲਾਈ, ਜਿਸ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਅਖਬਾਰਾਂ ਦੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ। ਇਹ ਚੈਕਿੰਗ ਰਾਤ 10 ਵਜੇ ਸ਼ੁਰੂ ਹੋਈ ਤੇ ਸਵੇਰ ਤੱਕ ਜਾਰੀ ਰਹੀ। ਨਤੀਜੇ ਵਜੋਂ ਜ਼ਿਆਦਾਤਰ ਸ਼ਹਿਰਾਂ, ਕਸਬਿਆਂ ਤੇ ਪਿੰਡਾਂ ਵਿੱਚ ਲੋਕ ਸਵੇਰੇ ਸਮੇਂ ਸਿਰ ਆਪਣੇ ਅਖਬਾਰ ਪ੍ਰਾਪਤ ਨਹੀਂ ਕਰ ਸਕੇ। ਸੂਤਰਾਂ ਅਨੁਸਾਰ ਪੁਲਿਸ ਨੂੰ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਦੀ ਸਪਲਾਈ ਬਾਰੇ ਜਾਣਕਾਰੀ ਸੀ। ਇਸ ਲਈ ਸੂਬੇ ਭਰ ਦੇ ਵਿੱਚ ਵੱਖ-ਵੱਖ ਅਖਬਾਰ ਪ੍ਰਿੰਟਿੰਗ ਸੈਂਟਰਾਂ ਤੋਂ ਅਖਬਾਰਾਂ ਲੈ ਕੇ ਜਾਣ ਵਾਲੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ। ਕਈ ਥਾਵਾਂ ਤੇ ਡੌਗ ਸਕੁਐਡ ਵੀ ਬੁਲਾਏ ਗਏ। ਕੁਝ ਮਾਮਲਿਆਂ ਵਿੱਚ ਵਾਹਨਾਂ ਨੂੰ ਜਾਂਚ ਲਈ ਥਾਣਿਆਂ ਦੇ ਅੰਦਰ ਵੀ ਲਿਜਾਇਆ ਗਿਆ। ਇਸੇ ਦੌਰਾਨ ਪੰਜਾਬ ਪੁਲਿਸ ਦੇ ਕਿਸੇ ਵੀ ਸੀਨੀਅਰ ਅਧਿਕਾਰੀ ਨੇ ਇਸ ਤੇ ਕੋਈ ਵੀ ਅਧਿਕਾਰਤ ਟਿੱਪਣੀ ਨਹੀਂ ਕੀਤੀ। ਇਸ ਤੋਂ ਇਲਾਵਾ ਪੰਜਾਬ ਵਿੱਚ ਕੁਝ ਘੰਟਿਆਂ ਲਈ ਅਖਬਾਰਾਂ ਦੀਆਂ ਵੈਬਸਾਈਟਾਂ ਅਤੇ ਡਿਜੀਟਲ ਪਲੇਟਫਾਰਮਾਂ ਤੇ ਪਾਬੰਦੀਆਂ ਨੇ ਵੀ ਨਵੀਂ ਚਰਚਾ ਛੇੜ ਦਿੱਤੀ ਹੈ। ਨਿਗਰਾਨ ਵਰਗ ਕਹਿੰਦਾ ਹੈ ਕਿ ਤਾਕਤ ਦੀ ਦੁਰਵਰਤੋਂ ਦਾ ਇਹ ਰੁਝਾਨ ਕੋਈ ਨਵਾਂ ਨਹੀਂ ਹੈ। ਇਹ ਪ੍ਰਕਿਰਿਆ ਉਹਨਾਂ ਵਰਗਾਂ ਤੋਂ ਸ਼ੁਰੂ ਹੋਈ ਸੀ ਜਿਨ੍ਹਾਂ ਨੂੰ ਵੱਖਰਾ ਦਿਖਾ ਕੇ ਟਾਰਗੇਟ ਕੀਤਾ ਗਿਆ ਸੀ ਤੇ ਹੁਣ ਮੁੱਖ ਧਾਰਾ ਮੀਡੀਆ ਇਸ ਦਾ ਸਾਹਮਣਾ ਕਰ ਰਹੀ ਹੈ। ਸਾਲ 2020 ਵਿੱਚ ਕੁਝ ਸਿੱਖ ਸੰਸਥਾਵਾਂ ਨਾਲ ਜੁੜੀਆਂ ਵੈਬਸਾਈਟਾਂ ਅਤੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਰੋਕ ਲਗਾਈ ਗਈ ਸੀ। ਉਸ ਸਮੇਂ ਵੱਡੇ ਮੀਡੀਆ ਗਰੁੱਪਾਂ ਨੇ ਇਸ ਨੂੰ ਸਿਰਫ ਇੱਕ ਖਾਸ ਸਮੁਦਾਇ ਨਾਲ ਜੋੜਿਆ ਸੀ ਅਤੇ ਉਹਨਾਂ ਨੇ ਇਸ ਤੇ ਚੁੱਪੀ ਧਾਰ ਲਈ ਸੀ।
ਸਾਲ 2023 ਵਿੱਚ ਵਾਰੀ ਆਈ ਮੁੱਖ ਧਾਰਾ ਡਿਜੀਟਲ ਨਿਊਜ਼ ਪਲੇਟਫਾਰਮਾਂ ਦੀ। ਫਿਰ ਵੀ ਅਖੌਤੀ ਅਖਬਾਰਾਂ ਨੇ ਇਸ ਨੂੰ ਆਪਣਾ ਮਸਲਾ ਨਹੀਂ ਮੰਨਿਆ ਤੇ ਚੁੱਪੀ ਸਾਧ ਲਈ ਅਤੇ ਹੁਣ ਜਦੋਂ ਸਰਕਾਰੀ ਤੌਰ ਤੇ ਅਖਬਾਰਾਂ ਨੂੰ ਕੁਝ ਘੰਟਿਆਂ ਲਈ ਰੋਕਿਆ ਗਿਆ ਤਾਂ ਚਿੰਤਾ ਵਧਣੀ ਤਾਂ ਲਾਜ਼ਮੀ ਸੀ। ਨਿਗਰਾਨ ਮੰਨਦੇ ਹਨ ਕਿ ਇਹੋ ਰਾਹ ਤੇ ਜੋ ਪਹਿਲੇ ਵੱਖਰੇ ਸਮਝੇ ਗਏ ਸਨ, ਹਿੱਸਿਆਂ ਨਾਲ ਸ਼ੁਰੂ ਹੋਇਆ ਸੀ ਤੇ ਹੁਣ ਸਾਰੇ ਮੀਡੀਆ ਤੱਕ ਪਹੁੰਚ ਰਿਹਾ ਹੈ। ਵਿਸ਼ਲੇਸ਼ਕ ਕਹਿੰਦੇ ਹਨ ਕਿ ਜਦੋਂ ਤਾਕਤ ਦਾ ਦੁਰਉਪਯੋਗ ਕਿਸੇ ਇੱਕ ਵਰਗ ਤੇ ਹੁੰਦਾ ਹੈ ਤਾਂ ਬਾਕੀ ਸਮਾਜ ਚੁੱਪ ਰਹਿੰਦਾ ਹੈ, ਤਾਂ ਆਖਿਰਕਾਰ ਇਸ ਦਾ ਖਮਿਆਜਾ ਹਰ ਕਿਸੇ ਨੂੰ ਭੁਗਤਣਾ ਹੀ ਪੈਂਦਾ ਹੈ। ਸਿਆਸੀ ਪੱਖੋਂ ਵੀ ਤਨਕਸ਼ੀ ਕੀਤੀ ਜਾ ਰਹੀ ਹੈ ਕਿ ਸਰਕਾਰਾਂ ਭਾਵੇਂ ਕਿਹੜੀਆਂ ਵੀ ਹੋਣ, ਤਾਕਤ ਦੇ ਢਾਂਚੇ ਅਤੇ ਕੇਂਦਰੀ ਨੀਤੀਆਂ ਦੇ ਕਾਰਨ ਪਾਬੰਦੀਆਂ ਦੀ ਪ੍ਰਕਿਰਿਆ ਵੱਖ-ਵੱਖ ਰੂਪਾਂ ਦੇ ਵਿੱਚ ਜਾਰੀ ਰਹਿੰਦੀ ਹੈ। ਮਿਸਾਲ ਵਜੋਂ ਕੁਝ ਟਿੱਪਣੀਕਾਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਨ ਕਿ ਵਿਰੋਧ ਦੇ ਦੌਰਾਨ ਜਿਨ੍ਹਾਂ ਕਦਮਾਂ ਦੀ ਨਿੰਦਾ ਕੀਤੀ ਜਾਂਦੀ ਸੀ, ਸਰਕਾਰ ਬਣਨ ਮਗਰੋਂ ਉਹੀ ਹਥਕੰਡੇ ਅਪਣਾਏ ਜਾ ਰਹੇ ਹਨ। ਮਾਹਿਰਾਂ ਦਾ ਮੰਨਣਾ ਹੈ ਕਿ ਇਸ ਸਮੱਸਿਆ ਦਾ ਹੱਲ ਤਦੋਂ ਹੀ ਸੰਭਵ ਹੋ ਸਕਦਾ ਹੈ ਜਦੋਂ ਸਮਾਜ ਅਤੇ ਮੀਡੀਆ ਇੱਕ ਦੂਜੇ ਨਾਲ ਖੜ੍ਹ ਕੇ ਤਾਕਤ ਦੇ ਦੁਰਉਪਯੋਗ ਦਾ ਵਿਰੋਧ ਕਰਨ। ਸਿਰਫ ਉਦੋਂ ਹੀ ਮੀਡੀਆ ਦੀ ਆਜ਼ਾਦੀ ਸੰਭਵ ਹੋ ਸਕੇਗੀ। ਪੰਜਾਬ ਵਿੱਚ ਪੁਲਿਸ ਨੇ ਲੰਘੇ ਦਿਨ ਇੱਕ ਮੁਹਿੰਮ ਚਲਾਈ, ਜਿਸ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਅਖਬਾਰਾਂ ਦੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ। ਇਹ ਚੈਕਿੰਗ ਰਾਤ 10 ਵਜੇ ਸ਼ੁਰੂ ਹੋਈ ਤੇ ਸਵੇਰ ਤੱਕ ਜਾਰੀ ਰਹੀ। ਨਤੀਜੇ ਵਜੋਂ ਜ਼ਿਆਦਾਤਰ ਸ਼ਹਿਰਾਂ, ਕਸਬਿਆਂ ਤੇ ਪਿੰਡਾਂ ਵਿੱਚ ਲੋਕ ਸਵੇਰੇ ਸਮੇਂ ਸਿਰ ਆਪਣੇ ਅਖਬਾਰ ਪ੍ਰਾਪਤ ਨਹੀਂ ਕਰ ਸਕੇ। ਸੂਤਰਾਂ ਅਨੁਸਾਰ ਪੁਲਿਸ ਨੂੰ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਦੀ ਸਪਲਾਈ ਬਾਰੇ ਜਾਣਕਾਰੀ ਸੀ। ਇਸ ਲਈ ਸੂਬੇ ਭਰ ਦੇ ਵਿੱਚ ਵੱਖ-ਵੱਖ ਅਖਬਾਰ ਪ੍ਰਿੰਟਿੰਗ ਸੈਂਟਰਾਂ ਤੋਂ ਅਖਬਾਰਾਂ ਲੈ ਕੇ ਜਾਣ ਵਾਲੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ। ਕਈ ਥਾਵਾਂ ਤੇ ਡੌਗ ਸਕੁਐਡ ਵੀ ਬੁਲਾਏ ਗਏ। ਕੁਝ ਮਾਮਲਿਆਂ ਵਿੱਚ ਵਾਹਨਾਂ ਨੂੰ ਜਾਂਚ ਲਈ ਥਾਣਿਆਂ ਦੇ ਅੰਦਰ ਵੀ ਲਿਜਾਇਆ ਗਿਆ। ਇਸੇ ਦੌਰਾਨ ਪੰਜਾਬ ਪੁਲਿਸ ਦੇ ਕਿਸੇ ਵੀ ਸੀਨੀਅਰ ਅਧਿਕਾਰੀ ਨੇ ਇਸ ਤੇ ਕੋਈ ਵੀ ਅਧਿਕਾਰਤ ਟਿੱਪਣੀ ਨਹੀਂ ਕੀਤੀ। ਇਸ ਤੋਂ ਇਲਾਵਾ ਪੰਜਾਬ ਵਿੱਚ ਕੁਝ ਘੰਟਿਆਂ ਲਈ ਅਖਬਾਰਾਂ ਦੀਆਂ ਵੈਬਸਾਈਟਾਂ ਅਤੇ ਡਿਜੀਟਲ ਪਲੇਟਫਾਰਮਾਂ ਤੇ ਪਾਬੰਦੀਆਂ ਨੇ ਵੀ ਨਵੀਂ ਚਰਚਾ ਛੇੜ ਦਿੱਤੀ ਹੈ। ਨਿਗਰਾਨ ਵਰਗ ਕਹਿੰਦਾ ਹੈ ਕਿ ਤਾਕਤ ਦੀ ਦੁਰਵਰਤੋਂ ਦਾ ਇਹ ਰੁਝਾਨ ਕੋਈ ਨਵਾਂ ਨਹੀਂ ਹੈ। ਇਹ ਪ੍ਰਕਿਰਿਆ ਉਹਨਾਂ ਵਰਗਾਂ ਤੋਂ ਸ਼ੁਰੂ ਹੋਈ ਸੀ ਜਿਨ੍ਹਾਂ ਨੂੰ ਵੱਖਰਾ ਦਿਖਾ ਕੇ ਟਾਰਗੇਟ ਕੀਤਾ ਗਿਆ ਸੀ ਤੇ ਹੁਣ ਮੁੱਖ ਧਾਰਾ ਮੀਡੀਆ ਇਸ ਦਾ ਸਾਹਮਣਾ ਕਰ ਰਹੀ ਹੈ। ਸਾਲ 2020 ਵਿੱਚ ਕੁਝ ਸਿੱਖ ਸੰਸਥਾਵਾਂ ਨਾਲ ਜੁੜੀਆਂ ਵੈਬਸਾਈਟਾਂ ਅਤੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਰੋਕ ਲਗਾਈ ਗਈ ਸੀ। ਉਸ ਸਮੇਂ ਵੱਡੇ ਮੀਡੀਆ ਗਰੁੱਪਾਂ ਨੇ ਇਸ ਨੂੰ ਸਿਰਫ ਇੱਕ ਖਾਸ ਸਮੁਦਾਇ ਨਾਲ ਜੋੜਿਆ ਸੀ ਅਤੇ ਉਹਨਾਂ ਨੇ ਇਸ ਤੇ ਚੁੱਪੀ ਧਾਰ ਲਈ ਸੀ। ਸਾਲ 2023 ਵਿੱਚ ਵਾਰੀ ਆਈ ਮੁੱਖ ਧਾਰਾ ਡਿਜੀਟਲ ਨਿਊਜ਼ ਪਲੇਟਫਾਰਮਾਂ ਦੀ। ਫਿਰ ਵੀ ਅਖੌਤੀ ਅਖਬਾਰਾਂ ਨੇ ਇਸ ਨੂੰ ਆਪਣਾ ਮਸਲਾ ਨਹੀਂ ਮੰਨਿਆ ਤੇ ਚੁੱਪੀ ਸਾਧ ਲਈ ਅਤੇ ਹੁਣ ਜਦੋਂ ਸਰਕਾਰੀ ਤੌਰ ਤੇ ਅਖਬਾਰਾਂ ਨੂੰ ਕੁਝ ਘੰਟਿਆਂ ਲਈ ਰੋਕਿਆ ਗਿਆ ਤਾਂ ਚਿੰਤਾ ਵਧਣੀ ਤਾਂ ਲਾਜ਼ਮੀ ਸੀ। ਨਿਗਰਾਨ ਮੰਨਦੇ ਹਨ ਕਿ ਇਹੋ ਰਾਹ ਤੇ ਜੋ ਪਹਿਲੇ ਵੱਖਰੇ ਸਮਝੇ ਗਏ ਸਨ, ਹਿੱਸਿਆਂ ਨਾਲ ਸ਼ੁਰੂ ਹੋਇਆ ਸੀ ਤੇ ਹੁਣ ਸਾਰੇ ਮੀਡੀਆ ਤੱਕ ਪਹੁੰਚ ਰਿਹਾ ਹੈ। ਵਿਸ਼ਲੇਸ਼ਕ ਕਹਿੰਦੇ ਹਨ ਕਿ ਜਦੋਂ ਤਾਕਤ ਦਾ ਦੁਰਉਪਯੋਗ ਕਿਸੇ ਇੱਕ ਵਰਗ ਤੇ ਹੁੰਦਾ ਹੈ ਤਾਂ ਬਾਕੀ ਸਮਾਜ ਚੁੱਪ ਰਹਿੰਦਾ ਹੈ, ਤਾਂ ਆਖਿਰਕਾਰ ਇਸ ਦਾ ਖਮਿਆਜਾ ਹਰ ਕਿਸੇ ਨੂੰ ਭੁਗਤਣਾ ਹੀ ਪੈਂਦਾ ਹੈ। ਸਿਆਸੀ ਪੱਖੋਂ ਵੀ ਤਨਕਸ਼ੀ ਕੀਤੀ ਜਾ ਰਹੀ ਹੈ ਕਿ ਸਰਕਾਰਾਂ ਭਾਵੇਂ ਕਿਹੜੀਆਂ ਵੀ ਹੋਣ, ਤਾਕਤ ਦੇ ਢਾਂਚੇ ਅਤੇ ਕੇਂਦਰੀ ਨੀਤੀਆਂ ਦੇ ਕਾਰਨ ਪਾਬੰਦੀਆਂ ਦੀ ਪ੍ਰਕਿਰਿਆ ਵੱਖ-ਵੱਖ ਰੂਪਾਂ ਦੇ ਵਿੱਚ ਜਾਰੀ ਰਹਿੰਦੀ ਹੈ। ਮਿਸਾਲ ਵਜੋਂ ਕੁਝ ਟਿੱਪਣੀਕਾਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਨ ਕਿ ਵਿਰੋਧ ਦੇ ਦੌਰਾਨ ਜਿਨ੍ਹਾਂ ਕਦਮਾਂ ਦੀ ਨਿੰਦਾ ਕੀਤੀ ਜਾਂਦੀ ਸੀ, ਸਰਕਾਰ ਬਣਨ ਮਗਰੋਂ ਉਹੀ ਹਥਕੰਡੇ ਅਪਣਾਏ ਜਾ ਰਹੇ ਹਨ। ਮਾਹਿਰਾਂ ਦਾ ਮੰਨਣਾ ਹੈ ਕਿ ਇਸ ਸਮੱਸਿਆ ਦਾ ਹੱਲ ਤਦੋਂ ਹੀ ਸੰਭਵ ਹੋ ਸਕਦਾ ਹੈ ਜਦੋਂ ਸਮਾਜ ਅਤੇ ਮੀਡੀਆ ਇੱਕ ਦੂਜੇ ਨਾਲ ਖੜ੍ਹ ਕੇ ਤਾਕਤ ਦੇ ਦੁਰਉਪਯੋਗ ਦਾ ਵਿਰੋਧ ਕਰਨ। ਸਿਰਫ ਉਦੋਂ ਹੀ ਮੀਡੀਆ ਦੀ ਆਜ਼ਾਦੀ ਸੰਭਵ ਹੋ ਸਕੇਗੀ। ਪੰਜਾਬ ਵਿੱਚ ਪੁਲਿਸ ਨੇ ਲੰਘੇ ਦਿਨ ਇੱਕ ਮੁਹਿੰਮ ਚਲਾਈ, ਜਿਸ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਅਖਬਾਰਾਂ ਦੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ। ਇਹ ਚੈਕਿੰਗ ਰਾਤ 10 ਵਜੇ ਸ਼ੁਰੂ ਹੋਈ ਤੇ ਸਵੇਰ ਤੱਕ ਜਾਰੀ ਰਹੀ। ਨਤੀਜੇ ਵਜੋਂ ਜ਼ਿਆਦਾਤਰ ਸ਼ਹਿਰਾਂ, ਕਸਬਿਆਂ ਤੇ ਪਿੰਡਾਂ ਵਿੱਚ ਲੋਕ ਸਵੇਰੇ ਸਮੇਂ ਸਿਰ ਆਪਣੇ ਅਖਬਾਰ ਪ੍ਰਾਪਤ ਨਹੀਂ ਕਰ ਸਕੇ। ਸੂਤਰਾਂ ਅਨੁਸਾਰ ਪੁਲਿਸ ਨੂੰ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਦੀ ਸਪਲਾਈ ਬਾਰੇ ਜਾਣਕਾਰੀ ਸੀ। ਇਸ ਲਈ ਸੂਬੇ ਭਰ ਦੇ ਵਿੱਚ ਵੱਖ-ਵੱਖ ਅਖਬਾਰ ਪ੍ਰਿੰਟਿੰਗ ਸੈਂਟਰਾਂ ਤੋਂ ਅਖਬਾਰਾਂ ਲੈ ਕੇ ਜਾਣ ਵਾਲੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ। ਕਈ ਥਾਵਾਂ ਤੇ ਡੌਗ ਸਕੁਐਡ ਵੀ ਬੁਲਾਏ ਗਏ। ਕੁਝ ਮਾਮਲਿਆਂ ਵਿੱਚ ਵਾਹਨਾਂ ਨੂੰ ਜਾਂਚ ਲਈ ਥਾਣਿਆਂ ਦੇ ਅੰਦਰ ਵੀ ਲਿਜਾਇਆ ਗਿਆ। ਇਸੇ ਦੌਰਾਨ ਪੰਜਾਬ ਪੁਲਿਸ ਦੇ ਕਿਸੇ ਵੀ ਸੀਨੀਅਰ ਅਧਿਕਾਰੀ ਨੇ ਇਸ ਤੇ ਕੋਈ ਵੀ ਅਧਿਕਾਰਤ ਟਿੱਪਣੀ ਨਹੀਂ ਕੀਤੀ। ਇਸ ਤੋਂ ਇਲਾਵਾ ਪੰਜਾਬ ਵਿੱਚ ਕੁਝ ਘੰਟਿਆਂ ਲਈ ਅਖਬਾਰਾਂ ਦੀਆਂ ਵੈਬਸਾਈਟਾਂ ਅਤੇ ਡਿਜੀਟਲ ਪਲੇਟਫਾਰਮਾਂ ਤੇ ਪਾਬੰਦੀਆਂ ਨੇ ਵੀ ਨਵੀਂ ਚਰਚਾ ਛੇੜ ਦਿੱਤੀ ਹੈ। ਨਿਗਰਾਨ ਵਰਗ ਕਹਿੰਦਾ ਹੈ ਕਿ ਤਾਕਤ ਦੀ ਦੁਰਵਰਤੋਂ ਦਾ ਇਹ ਰੁਝਾਨ ਕੋਈ ਨਵਾਂ ਨਹੀਂ ਹੈ। ਇਹ ਪ੍ਰਕਿਰਿਆ ਉਹਨਾਂ ਵਰਗਾਂ ਤੋਂ ਸ਼ੁਰੂ ਹੋਈ ਸੀ ਜਿਨ੍ਹਾਂ ਨੂੰ ਵੱਖਰਾ ਦਿਖਾ ਕੇ ਟਾਰਗੇਟ ਕੀਤਾ ਗਿਆ ਸੀ ਤੇ ਹੁਣ ਮੁੱਖ ਧਾਰਾ ਮੀਡੀਆ ਇਸ ਦਾ ਸਾਹਮਣਾ ਕਰ ਰਹੀ ਹੈ। ਸਾਲ 2020 ਵਿੱਚ ਕੁਝ ਸਿੱਖ ਸੰਸਥਾਵਾਂ ਨਾਲ ਜੁੜੀਆਂ ਵੈਬਸਾਈਟਾਂ ਅਤੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਰੋਕ ਲਗਾਈ ਗਈ ਸੀ। ਉਸ ਸਮੇਂ ਵੱਡੇ ਮੀਡੀਆ ਗਰੁੱਪਾਂ ਨੇ ਇਸ ਨੂੰ ਸਿਰਫ ਇੱਕ ਖਾਸ ਸਮੁਦਾਇ ਨਾਲ ਜੋੜਿਆ ਸੀ ਅਤੇ ਉਹਨਾਂ ਨੇ ਇਸ ਤੇ ਚੁੱਪੀ ਧਾਰ ਲਈ ਸੀ। ਸਾਲ 2023 ਵਿੱਚ ਵਾਰੀ ਆਈ ਮੁੱਖ ਧਾਰਾ ਡਿਜੀਟਲ ਨਿਊਜ਼ ਪਲੇਟਫਾਰਮਾਂ ਦੀ। ਫਿਰ ਵੀ ਅਖੌਤੀ ਅਖਬਾਰਾਂ ਨੇ ਇਸ ਨੂੰ ਆਪਣਾ ਮਸਲਾ ਨਹੀਂ ਮੰਨਿਆ ਤੇ ਚੁੱਪੀ ਸਾਧ ਲਈ ਅਤੇ ਹੁਣ ਜਦੋਂ ਸਰਕਾਰੀ ਤੌਰ ਤੇ ਅਖਬਾਰਾਂ ਨੂੰ ਕੁਝ ਘੰਟਿਆਂ ਲਈ ਰੋਕਿਆ ਗਿਆ ਤਾਂ ਚਿੰਤਾ ਵਧਣੀ ਤਾਂ ਲਾਜ਼ਮੀ ਸੀ। ਨਿਗਰਾਨ ਮੰਨਦੇ ਹਨ ਕਿ ਇਹੋ ਰਾਹ ਤੇ ਜੋ ਪਹਿਲੇ ਵੱਖਰੇ ਸਮਝੇ ਗਏ ਸਨ ਹਿੱਸਿਆਂ ਨਾਲ ਸ਼ੁਰੂ ਹੋਇਆ ਸੀ ਤੇ ਹੁਣ ਸਾਰੇ ਮੀਡੀਆ ਤੱਕ ਪਹੁੰਚ ਰਿਹਾ ਹੈ। ਵਿਸ਼ਲੇਸ਼ਕ ਕਹਿੰਦੇ ਹਨ ਕਿ ਜਦੋਂ ਤਾਕਤ ਦਾ ਦੁਰਉਪਯੋਗ ਕਿਸੇ ਇੱਕ ਵਰਗ ਤੇ ਹੁੰਦਾ ਹੈ ਤਾਂ ਬਾਕੀ ਸਮਾਜ ਚੁੱਪ ਰਹਿੰਦਾ ਹੈ, ਤਾਂ ਆਖਿਰਕਾਰ ਇਸ ਦਾ ਖਮਿਆਜਾ ਹਰ ਕਿਸੇ ਨੂੰ ਭੁਗਤਣਾ ਹੀ ਪੈਂਦਾ ਹੈ। ਸਿਆਸੀ ਪੱਖੋਂ ਵੀ ਤਨਕਸ਼ੀ ਕੀਤੀ ਜਾ ਰਹੀ ਹੈ ਕਿ ਸਰਕਾਰਾਂ ਭਾਵੇਂ ਕਿਹੜੀਆਂ ਵੀ ਹੋਣ, ਤਾਕਤ ਦੇ ਢਾਂਚੇ ਅਤੇ ਕੇਂਦਰੀ ਨੀਤੀਆਂ ਦੇ ਕਾਰਨ ਪਾਬੰਦੀਆਂ ਦੀ ਪ੍ਰਕਿਰਿਆ ਵੱਖ-ਵੱਖ ਰੂਪਾਂ ਦੇ ਵਿੱਚ ਜਾਰੀ ਰਹਿੰਦੀ ਹੈ। ਮਿਸਾਲ ਵਜੋਂ ਕੁਝ ਟਿੱਪਣੀਕਾਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਨ ਕਿ ਵਿਰੋਧ ਦੇ ਦੌਰਾਨ ਜਿਨ੍ਹਾਂ ਕਦਮਾਂ ਦੀ ਨਿੰਦਾ ਕੀਤੀ ਜਾਂਦੀ ਸੀ, ਸਰਕਾਰ ਬਣਨ ਮਗਰੋਂ ਉਹੀ ਹਥਕੰਡੇ ਅਪਣਾਏ ਜਾ ਰਹੇ ਹਨ।
ਮਾਹਿਰਾਂ ਦਾ ਮੰਨਣਾ ਹੈ ਕਿ ਇਸ ਸਮੱਸਿਆ ਦਾ ਹੱਲ ਤਦੋਂ ਹੀ ਸੰਭਵ ਹੋ ਸਕਦਾ ਹੈ ਜਦੋਂ ਸਮਾਜ ਅਤੇ ਮੀਡੀਆ ਇੱਕ ਦੂਜੇ ਨਾਲ ਖੜ੍ਹ ਕੇ ਤਾਕਤ ਦੇ ਦੁਰਉਪਯੋਗ ਦਾ ਵਿਰੋਧ ਕਰਨ। ਸਿਰਫ ਉਦੋਂ ਹੀ ਮੀਡੀਆ ਦੀ ਆਜ਼ਾਦੀ ਸੰਭਵ ਹੋ ਸਕੇਗੀ। ਪੰਜਾਬ ਵਿੱਚ ਪੁਲਿਸ ਨੇ ਲੰਘੇ ਦਿਨ ਇੱਕ ਮੁਹਿੰਮ ਚਲਾਈ, ਜਿਸ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਅਖਬਾਰਾਂ ਦੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ। ਇਹ ਚੈਕਿੰਗ ਰਾਤ 10 ਵਜੇ ਸ਼ੁਰੂ ਹੋਈ ਤੇ ਸਵੇਰ ਤੱਕ ਜਾਰੀ ਰਹੀ। ਨਤੀਜੇ ਵਜੋਂ ਜ਼ਿਆਦਾਤਰ ਸ਼ਹਿਰਾਂ, ਕਸਬਿਆਂ ਤੇ ਪਿੰਡਾਂ ਵਿੱਚ ਲੋਕ ਸਵੇਰੇ ਸਮੇਂ ਸਿਰ ਆਪਣੇ ਅਖਬਾਰ ਪ੍ਰਾਪਤ ਨਹੀਂ ਕਰ ਸਕੇ। ਸੂਤਰਾਂ ਅਨੁਸਾਰ ਪੁਲਿਸ ਨੂੰ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਦੀ ਸਪਲਾਈ ਬਾਰੇ ਜਾਣਕਾਰੀ ਸੀ। ਇਸ ਲਈ ਸੂਬੇ ਭਰ ਦੇ ਵਿੱਚ ਵੱਖ-ਵੱਖ ਅਖਬਾਰ ਪ੍ਰਿੰਟਿੰਗ ਸੈਂਟਰਾਂ ਤੋਂ ਅਖਬਾਰਾਂ ਲੈ ਕੇ ਜਾਣ ਵਾਲੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ। ਕਈ ਥਾਵਾਂ ਤੇ ਡੌਗ ਸਕੁਐਡ ਵੀ ਬੁਲਾਏ ਗਏ। ਕੁਝ ਮਾਮਲਿਆਂ ਵਿੱਚ ਵਾਹਨਾਂ ਨੂੰ ਜਾਂਚ ਲਈ ਥਾਣਿਆਂ ਦੇ ਅੰਦਰ ਵੀ ਲਿਜਾਇਆ ਗਿਆ। ਇਸੇ ਦੌਰਾਨ ਪੰਜਾਬ ਪੁਲਿਸ ਦੇ ਕਿਸੇ ਵੀ ਸੀਨੀਅਰ ਅਧਿਕਾਰੀ ਨੇ ਇਸ ਤੇ ਕੋਈ ਵੀ ਅਧਿਕਾਰਤ ਟਿੱਪਣੀ ਨਹੀਂ ਕੀਤੀ। ਇਸ ਤੋਂ ਇਲਾਵਾ ਪੰਜਾਬ ਵਿੱਚ ਕੁਝ ਘੰਟਿਆਂ ਲਈ ਅਖਬਾਰਾਂ ਦੀਆਂ ਵੈਬਸਾਈਟਾਂ ਅਤੇ ਡਿਜੀਟਲ ਪਲੇਟਫਾਰਮਾਂ ਤੇ ਪਾਬੰਦੀਆਂ ਨੇ ਵੀ ਨਵੀਂ ਚਰਚਾ ਛੇੜ ਦਿੱਤੀ ਹੈ। ਨਿਗਰਾਨ ਵਰਗ ਕਹਿੰਦਾ ਹੈ ਕਿ ਤਾਕਤ ਦੀ ਦੁਰਵਰਤੋਂ ਦਾ ਇਹ ਰੁਝਾਨ ਕੋਈ ਨਵਾਂ ਨਹੀਂ ਹੈ। ਇਹ ਪ੍ਰਕਿਰਿਆ ਉਹਨਾਂ ਵਰਗਾਂ ਤੋਂ ਸ਼ੁਰੂ ਹੋਈ ਸੀ ਜਿਨ੍ਹਾਂ ਨੂੰ ਵੱਖਰਾ ਦਿਖਾ ਕੇ ਟਾਰਗੇਟ ਕੀਤਾ ਗਿਆ ਸੀ ਤੇ ਹੁਣ ਮੁੱਖ ਧਾਰਾ ਮੀਡੀਆ ਇਸ ਦਾ ਸਾਹਮਣਾ ਕਰ ਰਹੀ ਹੈ। ਸਾਲ 2020 ਵਿੱਚ ਕੁਝ ਸਿੱਖ ਸੰਸਥਾਵਾਂ ਨਾਲ ਜੁੜੀਆਂ ਵੈਬਸਾਈਟਾਂ ਅਤੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਰੋਕ ਲਗਾਈ ਗਈ ਸੀ। ਉਸ ਸਮੇਂ ਵੱਡੇ ਮੀਡੀਆ ਗਰੁੱਪਾਂ ਨੇ ਇਸ ਨੂੰ ਸਿਰਫ ਇੱਕ ਖਾਸ ਸਮੁਦਾਇ ਨਾਲ ਜੋੜਿਆ ਸੀ ਅਤੇ ਉਹਨਾਂ ਨੇ ਇਸ ਤੇ ਚੁੱਪੀ ਧਾਰ ਲਈ ਸੀ। ਸਾਲ 2023 ਵਿੱਚ ਵਾਰੀ ਆਈ ਮੁੱਖ ਧਾਰਾ ਡਿਜੀਟਲ ਨਿਊਜ਼ ਪਲੇਟਫਾਰਮਾਂ ਦੀ। ਫਿਰ ਵੀ ਅਖੌਤੀ ਅਖਬਾਰਾਂ ਨੇ ਇਸ ਨੂੰ ਆਪਣਾ ਮਸਲਾ ਨਹੀਂ ਮੰਨਿਆ ਤੇ ਚੁੱਪੀ ਸਾਧ ਲਈ ਅਤੇ ਹੁਣ ਜਦੋਂ ਸਰਕਾਰੀ ਤੌਰ ਤੇ ਅਖਬਾਰਾਂ ਨੂੰ ਕੁਝ ਘੰਟਿਆਂ ਲਈ ਰੋਕਿਆ ਗਿਆ ਤਾਂ ਚਿੰਤਾ ਵਧਣੀ ਤਾਂ ਲਾਜ਼ਮੀ ਸੀ। ਨਿਗਰਾਨ ਮੰਨਦੇ ਹਨ ਕਿ ਇਹੋ ਰਾਹ ਤੇ ਜੋ ਪਹਿਲੇ ਵੱਖਰੇ ਸਮਝੇ ਗਏ ਸਨ ਹਿੱਸਿਆਂ ਨਾਲ ਸ਼ੁਰੂ ਹੋਇਆ ਸੀ ਤੇ ਹੁਣ ਸਾਰੇ ਮੀਡੀਆ ਤੱਕ ਪਹੁੰਚ ਰਿਹਾ ਹੈ। ਵਿਸ਼ਲੇਸ਼ਕ ਕਹਿੰਦੇ ਹਨ ਕਿ ਜਦੋਂ ਤਾਕਤ ਦਾ ਦੁਰਉਪਯੋਗ ਕਿਸੇ ਇੱਕ ਵਰਗ ਤੇ ਹੁੰਦਾ ਹੈ ਤਾਂ ਬਾਕੀ ਸਮਾਜ ਚੁੱਪ ਰਹਿੰਦਾ ਹੈ, ਤਾਂ ਆਖਿਰਕਾਰ ਇਸ ਦਾ ਖਮਿਆਜਾ ਹਰ ਕਿਸੇ ਨੂੰ ਭੁਗਤਣਾ ਹੀ ਪੈਂਦਾ ਹੈ। ਸਿਆਸੀ ਪੱਖੋਂ ਵੀ ਤਨਕਸ਼ੀ ਕੀਤੀ ਜਾ ਰਹੀ ਹੈ ਕਿ ਸਰਕਾਰਾਂ ਭਾਵੇਂ ਕਿਹੜੀਆਂ ਵੀ ਹੋਣ, ਤਾਕਤ ਦੇ ਢਾਂਚੇ ਅਤੇ ਕੇਂਦਰੀ ਨੀਤੀਆਂ ਦੇ ਕਾਰਨ ਪਾਬੰਦੀਆਂ ਦੀ ਪ੍ਰਕਿਰਿਆ ਵੱਖ-ਵੱਖ ਰੂਪਾਂ ਦੇ ਵਿੱਚ ਜਾਰੀ ਰਹਿੰਦੀ ਹੈ। ਮਿਸਾਲ ਵਜੋਂ ਕੁਝ ਟਿੱਪਣੀਕਾਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਨ ਕਿ ਵਿਰੋਧ ਦੇ ਦੌਰਾਨ ਜਿਨ੍ਹਾਂ ਕਦਮਾਂ ਦੀ ਨਿੰਦਾ ਕੀਤੀ ਜਾਂਦੀ ਸੀ, ਸਰਕਾਰ ਬਣਨ ਮਗਰੋਂ ਉਹੀ ਹਥਕੰਡੇ ਅਪਣਾਏ ਜਾ ਰਹੇ ਹਨ। ਮਾਹਿਰਾਂ ਦਾ ਮੰਨਣਾ ਹੈ ਕਿ ਇਸ ਸਮੱਸਿਆ ਦਾ ਹੱਲ ਤਦੋਂ ਹੀ ਸੰਭਵ ਹੋ ਸਕਦਾ ਹੈ ਜਦੋਂ ਸਮਾਜ ਅਤੇ ਮੀਡੀਆ ਇੱਕ ਦੂਜੇ ਨਾਲ ਖੜ੍ਹ ਕੇ ਤਾਕਤ ਦੇ ਦੁਰਉਪਯੋਗ ਦਾ ਵਿਰੋਧ ਕਰਨ। ਸਿਰਫ ਉਦੋਂ ਹੀ ਮੀਡੀਆ ਦੀ ਆਜ਼ਾਦੀ ਸੰਭਵ ਹੋ ਸਕੇਗੀ।
ਪੰਜਾਬ ਵਿੱਚ ਪੁਲਿਸ ਨੇ ਲੰਘੇ ਦਿਨ ਇੱਕ ਮੁਹਿੰਮ ਚਲਾਈ, ਜਿਸ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਅਖਬਾਰਾਂ ਦੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਗਈ। ਇਹ ਚੈਕਿੰਗ ਰਾਤ 10 ਵਜੇ ਸ਼ੁਰੂ ਹੋਈ ਤੇ ਸਵੇਰ ਤੱਕ ਜਾਰੀ ਰਹੀ। ਨਤੀਜੇ ਵਜੋਂ ਜ਼ਿਆਦਾਤਰ ਸ਼ਹਿਰਾਂ, ਕਸਬਿਆਂ ਤੇ ਪਿੰਡਾਂ ਵਿੱਚ ਲੋਕ ਸਵੇਰੇ ਸਮੇਂ ਸਿਰ ਆਪਣੇ ਅਖਬਾਰ ਪ੍ਰਾਪਤ ਨਹੀਂ ਕਰ ਸਕੇ। ਸੂਤਰਾਂ ਅਨੁਸਾਰ ਪੁਲਿਸ ਨੂੰ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਦੀ ਸਪਲਾਈ ਬਾਰੇ ਜਾਣਕਾਰੀ ਸੀ। ਇਸ ਲਈ ਸੂਬੇ ਭਰ ਦੇ ਵਿੱਚ ਵੱਖ-ਵੱਖ ਅਖਬਾਰ ਪ੍ਰਿੰਟਿੰਗ ਸੈਂਟਰਾਂ ਤੋਂ ਅਖਬਾਰਾਂ ਲੈ ਕੇ ਜਾਣ ਵਾਲੇ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ ਗਈ। ਕਈ ਥਾਵਾਂ ਤੇ ਡੌਗ ਸਕੁਐਡ ਵੀ ਬੁਲਾਏ ਗਏ। ਕੁਝ ਮਾਮਲਿਆਂ ਵਿੱਚ ਵਾਹਨਾਂ ਨੂੰ ਜਾਂਚ ਲਈ ਥਾਣਿਆਂ ਦੇ ਅੰਦਰ ਵੀ ਲਿਜਾਇਆ ਗਿਆ। ਇਸੇ ਦੌਰਾਨ ਪੰਜਾਬ ਪੁਲਿਸ ਦੇ ਕਿਸੇ ਵੀ ਸੀਨੀਅਰ ਅਧਿਕਾਰੀ ਨੇ ਇਸ ਤੇ ਕੋਈ ਵੀ ਅਧਿਕਾਰਤ ਟਿੱਪਣੀ ਨਹੀਂ ਕੀਤੀ। ਇਸ ਤੋਂ ਇਲਾਵਾ ਪੰਜਾਬ ਵਿੱਚ ਕੁਝ ਘੰਟਿਆਂ ਲਈ ਅਖਬਾਰਾਂ ਦੀਆਂ ਵੈਬਸਾਈਟਾਂ ਅਤੇ ਡਿਜੀਟਲ ਪਲੇਟਫਾਰਮਾਂ ਤੇ ਪਾਬੰਦੀਆਂ ਨੇ ਵੀ ਨਵੀਂ ਚਰਚਾ ਛੇੜ ਦਿੱਤੀ ਹੈ। ਨਿਗਰਾਨ ਵਰਗ ਕਹਿੰਦਾ ਹੈ ਕਿ ਤਾਕਤ ਦੀ ਦੁਰਵਰਤੋਂ ਦਾ ਇਹ ਰੁਝਾਨ ਕੋਈ ਨਵਾਂ ਨਹੀਂ ਹੈ। ਇਹ ਪ੍ਰਕਿਰਿਆ ਉਹਨਾਂ ਵਰਗਾਂ ਤੋਂ ਸ਼ੁਰੂ ਹੋਈ ਸੀ ਜਿਨ੍ਹਾਂ ਨੂੰ ਵੱਖਰਾ ਦਿਖਾ ਕੇ ਟਾਰਗੇਟ ਕੀਤਾ ਗਿਆ ਸੀ ਤੇ ਹੁਣ ਮੁੱਖ ਧਾਰਾ ਮੀਡੀਆ ਇਸ ਦਾ ਸਾਹਮਣਾ ਕਰ ਰਹੀ ਹੈ। ਸਾਲ 2020 ਵਿੱਚ ਕੁਝ ਸਿੱਖ ਸੰਸਥਾਵਾਂ ਨਾਲ ਜੁੜੀਆਂ ਵੈਬਸਾਈਟਾਂ ਅਤੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਰੋਕ ਲਗਾਈ ਗਈ ਸੀ। ਉਸ ਸਮੇਂ ਵੱਡੇ ਮੀਡੀਆ ਗਰੁੱਪਾਂ ਨੇ ਇਸ ਨੂੰ ਸਿਰਫ ਇੱਕ ਖਾਸ ਸਮੁਦਾਇ ਨਾਲ ਜੋੜਿਆ ਸੀ ਅਤੇ ਉਹਨਾਂ ਨੇ ਇਸ ਤੇ ਚੁੱਪੀ ਧਾਰ ਲਈ ਸੀ। ਸਾਲ 2023 ਵਿੱਚ ਵਾਰੀ ਆਈ ਮੁੱਖ ਧਾਰਾ ਡਿਜੀਟਲ ਨਿਊਜ਼ ਪਲੇਟਫਾਰਮਾਂ ਦੀ। ਫਿਰ ਵੀ ਅਖੌਤੀ ਅਖਬਾਰਾਂ ਨੇ ਇਸ ਨੂੰ ਆਪਣਾ ਮਸਲਾ ਨਹੀਂ ਮੰਨਿਆ ਤੇ ਚੁੱਪੀ ਸਾਧ ਲਈ ਅਤੇ ਹੁਣ ਜਦੋਂ ਸਰਕਾਰੀ ਤੌਰ ਤੇ ਅਖਬਾਰਾਂ ਨੂੰ ਕੁਝ ਘੰਟਿਆਂ ਲਈ ਰੋਕਿਆ ਗਿਆ ਤਾਂ ਚਿੰਤਾ ਵਧਣੀ ਤਾਂ ਲਾਜ਼ਮੀ ਸੀ। ਨਿਗਰਾਨ ਮੰਨਦੇ ਹਨ ਕਿ ਇਹੋ ਰਾਹ ਤੇ ਜੋ ਪਹਿਲੇ ਵੱਖਰੇ ਸਮਝੇ ਗਏ ਸਨ ਹਿੱਸਿਆਂ ਨਾਲ ਸ਼ੁਰੂ ਹੋਇਆ ਸੀ ਤੇ ਹੁਣ ਸਾਰੇ ਮੀਡੀਆ ਤੱਕ ਪਹੁੰਚ ਰਿਹਾ ਹੈ। ਵਿਸ਼ਲੇਸ਼ਕ ਕਹਿੰਦੇ ਹਨ ਕਿ ਜਦੋਂ ਤਾਕਤ ਦਾ ਦੁਰਉਪਯੋਗ ਕਿਸੇ ਇੱਕ ਵਰਗ ਤੇ ਹੁੰਦਾ ਹੈ ਤਾਂ ਬਾਕੀ ਸਮਾਜ ਚੁੱਪ ਰਹਿੰਦਾ ਹੈ, ਤਾਂ ਆਖਿਰਕਾਰ ਇਸ ਦਾ ਖਮਿਆਜਾ ਹਰ ਕਿਸੇ ਨੂੰ ਭੁਗਤਣਾ ਹੀ ਪੈਂਦਾ ਹੈ। ਸਿਆਸੀ ਪੱਖੋਂ ਵੀ ਤਨਕਸ਼ੀ ਕੀਤੀ ਜਾ ਰਹੀ ਹੈ ਕਿ ਸਰਕਾਰਾਂ ਭਾਵੇਂ ਕਿਹੜੀਆਂ ਵੀ ਹੋਣ, ਤਾਕਤ ਦੇ ਢਾਂਚੇ ਅਤੇ ਕੇਂਦਰੀ ਨੀਤੀਆਂ ਦੇ ਕਾਰਨ ਪਾਬੰਦੀਆਂ ਦੀ ਪ੍ਰਕਿਰਿਆ ਵੱਖ-ਵੱਖ ਰੂਪਾਂ ਦੇ ਵਿੱਚ ਜਾਰੀ ਰਹਿੰਦੀ ਹੈ। ਮਿਸਾਲ ਵਜੋਂ ਕੁਝ ਟਿੱਪਣੀਕਾਰ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਨ ਕਿ ਵਿਰੋਧ ਦੇ ਦੌਰਾਨ ਜਿਨ੍ਹਾਂ ਕਦਮਾਂ ਦੀ ਨਿੰਦਾ ਕੀਤੀ ਜਾਂਦੀ ਸੀ, ਸਰਕਾਰ ਬਣਨ ਮਗਰੋਂ ਉਹੀ ਹਥਕੰਡੇ ਅਪਣਾਏ ਜਾ ਰਹੇ ਹਨ। ਮਾਹਿਰਾਂ ਦਾ ਮੰਨਣਾ ਹੈ ਕਿ ਇਸ ਸਮੱਸਿਆ ਦਾ ਹੱਲ ਤਦੋਂ ਹੀ ਸੰਭਵ ਹੋ ਸਕਦਾ ਹੈ ਜਦੋਂ ਸਮਾਜ ਅਤੇ ਮੀਡੀਆ ਇੱਕ ਦੂਜੇ ਨਾਲ ਖੜ੍ਹ ਕੇ ਤਾਕਤ ਦੇ ਦੁਰਉਪਯੋਗ ਦਾ ਵਿਰੋਧ ਕਰਨ। ਸਿਰਫ ਉਦੋਂ ਹੀ ਮੀਡੀਆ ਦੀ ਆਜ਼ਾਦੀ ਸੰਭਵ ਹੋ ਸਕੇਗੀ।